ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਬਹੁਤ ਹੀ ਜ਼ਿਆਦਾ ਵੱਡੀ ਖੁਸ਼ਖਬਰੀ ਨਿਕਲ ਕੇ ਬਾਹਰ ਆ ਰਹੀ ਹੈ। ਉਹ ਖੁਸ਼ਖਬਰੀ ਕੀ ਹੈ, ਅੱਜ ਦੀ ਇਸ ਨਿਊਜ਼ ਵੀਡੀਓ ਵਿੱਚ ਤੁਹਾਨੂੰ ਦੱਸਾਂਗੇ। ਉਸ ਤੋਂ ਪਹਿਲਾਂ ਜੇ ਤੁਸੀਂ ਚੈਨਲ ਤੇ ਨਵੇਂ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਇਹ ਵੀਡੀਓ ਆਪਣੇ ਦੋਸਤਾਂ ਮਿੱਤਰਾਂ ਨੂੰ ਜਰੂਰ ਸ਼ੇਅਰ ਕਰ ਦਿਓ ਤਾਂ ਕਿ ਉਹ ਵੀ ਇਸ ਖੁਸ਼ੀ ਦਾ ਆਨੰਦ ਮਾਣ ਸਕਣ। ਦੇਖੋ, ਖੁਸ਼ੀ ਦੀ ਗੱਲ ਇਹ ਹੈ ਕਿ ਦਰਬਾਰ ਸਾਹਿਬ ਤੋਂ ਇੱਕ ਨਵੀਂ ਜਿਹੜੀ ਨਿਊਜ਼ ਨਿਕਲ ਕੇ ਵਾਇਰਲ ਹੋ ਰਹੀ ਹੈ। ਦਰਬਾਰ ਸਾਹਿਬ ਦੇ ਪੰਜ ਹੈੱਡ ਮੁਖੀ ਸਿੰਘਾਂ ਨੇ ਜੋ ਹੈ ਇੱਕ ਵਿਚਾਰਧਾਰਾ ਤੇ ਗੱਲ ਕੀਤੀ ਹੈ ਕਿ ਇਸ ਨੂੰ ਸਾਰੇ ਪੰਜਾਬ, ਯਾਨੀ ਕਿ ਸਾਰੇ ਪੂਰੇ ਇੰਡੀਆ ਦੇ ਵਿੱਚ ਲਾਗੂ ਕਰ ਦਿੱਤਾ ਜਾਵੇ। ਦੇਖੋ, ਗੱਲ ਇਹ ਹੈ ਕਿ ਲਾਗੂ ਕਰਨ ਲਈ ਉਹਨਾਂ ਨੇ ਕੁਝ ਐਸਾ ਨਿਰਣੇ ਲਿੱਤਾ ਹੈ ਕਿ ਇਸ ਨੂੰ ਪੂਰੇ ਪੰਜਾਬ ਵਿੱਚ ਵੀ ਅਪਲਾਈ ਕਰ ਦਿੱਤਾ ਜਾਵੇਗਾ ਜਲਦ ਤੋਂ ਜਲਦ ਅਤੇ ਉਸ ਤੋਂ ਬਾਅਦ ਫਿਰ ਪੂਰੇ ਇੰਡੀਆ ਦੇ ਵਿੱਚ ਜਿਹੜਾ ਇਸ ਨੂੰ ਲਾਗੂ ਕਰ ਦਿੱਤਾ ਜਾਵੇਗਾ। ਗੱਲ ਕੀ ਹੈ, ਚਲੋ ਅੱਜ ਦੀ ਇਸ ਵੀਡੀਓ ਵਿੱਚ ਤੁਹਾਨੂੰ ਦੱਸ ਦਿੰਦੇ ਹਾਂ। ਗੱਲ ਇਹ ਹੈ ਕਿ ਜਿਹੜੇ ਆਪਣੇ ਆਮ ਪਿੰਡਾਂ ਅਤੇ ਸ਼ਹਿਰਾਂ ਵਿੱਚ ਗੁਰਦੁਆਰਾ ਸਾਹਿਬ ਬਣੇ ਹੋਏ ਨੇ, ਉਹਨਾਂ ਦਾ ਜਿਹੜਾ ਨਿਸ਼ਾਨ ਸਾਹਿਬ ਹੈ ਉਹ ਕੁਝ ਕੇਸਰੀ ਕਲਰ ਦਾ ਨਿਸ਼ਾਨ ਸਾਹਿਬ ਜਿਹੜਾ ਹੈ ਸਾਰੇ ਗੁਰਦੁਆਰਿਆਂ ਵਿੱਚ ਲੱਗਿਆ ਹੋਇਆ ਹੁੰਦਾ ਹੈ। ਤੇ ਹੁਣ ਜਿਹੜਾ ਹੈ ਦਰਬਾਰ ਸਾਹਿਬ ਤੋਂ ਇੱਕ ਨਵੀਂ ਨਿਊ ਅਪਡੇਟ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਜਿਹੜੇ ਵੀ ਆਪਣੇ ਕੇਸਰੀ ਨਿਸ਼ਾਨ ਸਾਹਿਬ ਹਨ, ਉਹਨਾਂ ਨੂੰ ਹਟਾ ਕੇ ਉਹਨਾਂ ਉੱਤੇ ਬਸੰਤੀ ਕਲਰ ਦਾ ਜਿਹੜਾ ਨਿਸ਼ਾਨ ਸਾਹਿਬ ਹੈ ਉਹ ਲਗਾ ਦਿੱਤਾ ਜਾਵੇਗਾ। ਜੀ ਹਾਂ ਦੋਸਤੋ, ਜਿਹੜਾ ਆਪਾਂ ਭਗਵਾ ਕਲਰ ਹੁੰਦਾ ਹੈ, ਇਸ ਨੂੰ ਬਦਲ ਕੇ ਨਿਸ਼ਾਨ ਸਾਹਿਬ ਉੱਪਰ ਜੋ ਹੈ ਬਸੰਤੀ ਕਲਰ ਲਗਾ ਦਿੱਤਾ ਜਾਵੇਗਾ, ਯਾਨੀ ਕਿ ਬਸੰਤੀ ਕਲਰ ਦਾ ਜਿਹੜਾ ਚੋਲਾ ਹੈ ਉਹ ਪਹਿਰਾ ਦਿੱਤਾ ਜਾਵੇਗਾ। ਬਸੰਤੀ ਕਲਰ ਕਿਹੜਾ ਹੁੰਦਾ ਹੈ, ਆਪਾਂ ਨੂੰ ਇਹ ਵੀ ਨਹੀਂ ਪਤਾ। ਤੁਹਾਨੂੰ ਦੱਸ ਦਈਏ ਕਿ ਬਸੰਤੀ ਕਲਰ ਕੁਛ ਪੀਲੇ ਟਾਈਪ ਦਾ ਹੁੰਦਾ ਹੈ, ਯਾਨੀ ਕਿ ਬਿਲਕੁਲ ਹੀ ਪੀਲਾ ਟਾਈਪ ਹੀ ਬਸੰਤੀ ਕਲਰ ਹੁੰਦਾ ਹੈ। ਬਾਕੀ ਤੁਸੀਂ ਇਸ ਦੀ ਪੂਰੀ ਜਾਣਕਾਰੀ ਗੂਗਲ ਉੱਤੇ ਵੀ ਲੈ ਸਕਦੇ ਹੋ। ਅਸੀਂ ਇਸ ਇੰਨੀ ਲੰਬੀ ਵੀਡੀਓ ਇਸ ਲਈ ਨਹੀਂ ਬਣਾਉਂਦੇ ਕਿ ਅਸੀਂ ਨਹੀਂ ਚਾਹੁੰਦੇ ਕਿ ਕਿਸੇ ਦਾ ਟਾਈਮ ਖਰਾਬ ਹੋਵੇ। ਇੰਨਾ ਟਾਈਮ ਕਿਸੇ ਕੋਲ ਨਹੀਂ ਹੈ ਕਿ ਉਹ ਸਾਡੀ ਵੀਡੀਓ ਨੂੰ ਇੰਨਾ ਫ੍ਰੀ ਹੋ ਕੇ ਦੇਖੇ। ਤਾਂ ਹੀ ਸਾਡਾ ਹਮੇਸ਼ਾ ਤੋਂ ਇਹੀ ਮੋਟਿਵ ਰਿਹਾ ਹੈ ਕਿ ਅਸੀਂ ਵਧੀਆ ਤੋਂ ਵਧੀਆ ਜਾਣਕਾਰੀ ਘੱਟ ਤੋਂ ਘੱਟ ਸਮੇਂ ਦੇ ਵਿੱਚ ਤੁਹਾਡੇ ਤੱਕ ਪਹੁੰਚਾ ਦਈਏ। ਕਿਉਂਕਿ ਪਹਿਲਾਂ ਕੀ ਹੁੰਦਾ ਸੀ, ਹਰੇਕ ਗੁਰਦੁਆਰਾ ਸਾਹਿਬ ਵਿੱਚ ਕਿਸੇ ਵਿੱਚ ਲੀਲੇ ਕਲਰ ਦਾ ਅਤੇ ਕਿਸੇ ਵਿੱਚ ਥੋੜ੍ਹਾ ਭਗਵਾ ਕਲਰ, ਕਿਸੇ ਵਿੱਚ ਕਿਸੇ ਤਰ੍ਹਾਂ ਦਾ ਨਿਸ਼ਾਨ ਸਾਹਿਬ ਲੱਗਿਆ ਹੁੰਦਾ ਸੀ, ਯਾਨੀ ਕਲਰ ਅਲੱਗੋ ਅਲੱਗ ਹੁੰਦੇ ਸੀ, ਲਗਭਗ ਸੇਮ ਨਹੀਂ ਹੁੰਦੇ ਸੀ। ਪਰ ਹੁਣ ਜਿਹੜਾ ਐਸ ਜੀ ਪੀ ਸੀ ਦੁਆਰਾ ਹੁਣ ਜਿਹੜੀ ਨਵੀਂ ਅਪਡੇਟ ਕਰ ਦਿੱਤੀ ਗਈ ਹੈ ਕਿ ਸਾਰੇ ਗੁਰਦੁਆਰਿਆਂ ਵਿੱਚ, ਚਾਹੇ ਹੰਜ ਪੰਜਾਬ ਹੈ, ਚਾਹੇ ਹਰਿਆਣਾ, ਚਾਹੇ ਹਿਮਾਚਲ, ਜੰਮੂ ਕਸ਼ਮੀਰ, ਜਿੱਥੇ ਵੀ ਮਤਲਬ ਗੁਰਦੁਆਰਾ ਸਾਹਿਬ ਹੈ, ਉਸ ਦੇ ਵਿੱਚ ਇਹ ਰੂਲ ਅਪਲਾਈ ਕਰ ਦਿੱਤਾ ਜਾਣਾ ਚਾਹੀਦਾ ਹੈ ਕਿ ਪੂਰੇ ਜਿਹੜਾ ਨਿਸ਼ਾਨ ਸਾਹਿਬ ਉਸ ਦੇ ਉੱਤੇ ਜਿਹੜਾ ਬਸੰਤੀ ਕਲਰ ਦਾ ਚੋਲਾ ਸਾਹਿਬ ਨੂੰ ਚੜ੍ਹਾ ਦੇਣਾ ਚਾਹੀਦਾ ਹੈ, ਕਿਉਂਕਿ ਸਾਡੇ ਗੁਰੂ ਸਾਹਿਬਾਨ ਤੋਂ ਸਾਨੂੰ ਬਸੰਤੀ ਜਿਹੜਾ ਨਿਸ਼ਾਨ ਸਾਹਿਬ ਹੈ ਉਹ ਪ੍ਰਵਾਨ ਹੋਇਆ, ਨਾ ਕਿ ਕੇਸਰੀ ਨਿਸ਼ਾਨ ਸਾਹਿਬ। ਬਾਕੀ ਇਹ ਦੇਖਦੇ ਹਾਂ ਕਿ ਕਦੋਂ ਤੱਕ ਇਹ ਪੂਰੇ ਪੰਜਾਬ ਵਿੱਚ ਰੂਲ ਜਿਹੜਾ ਹੈ ਲਾਗੂ ਹੁੰਦਾ ਹੈ ਅਤੇ ਉਸ ਤੋਂ ਬਾਅਦ ਦੂਜੀ ਸਟੇਟਾਂ ਵਿੱਚ ਲਾਗੂ ਹੋਏਗਾ। ਸਭ ਤੋਂ ਪਹਿਲਾਂ ਇਹ ਰੂਲ ਪੰਜਾਬ ਵਿੱਚ ਲਾਗੂ ਹੋਏਗਾ, ਤਾਂ ਦੇਖਦੇ ਹਾਂ ਕਿ ਇਹ ਰੂਲ ਕਦੋਂ ਤੱਕ ਲਾਗੂ ਹੁੰਦਾ ਹੈ। ਉਸ ਤੋਂ ਪਹਿਲਾਂ ਜੇ ਤੁਸੀਂ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਬੈਲ ਨੋਟੀਫਿਕੇਸ਼ਨ ਆਲ ਤੇ ਸੈੱਟ ਕਰ ਲਿਓ ਤਾਂ ਕਿ ਆਉਣ ਵਾਲੀ ਨਿਊਜ਼ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਜਾਵੇ, ਕਿਉਂਕਿ ਮੇਰਾ ਕੰਮ ਸਿਰਫ ਇਸ ਚੈਨਲ ਉੱਪਰ ਸੱਚ ਦੇ ਬਾਰੇ ਬੋਲਣਾ ਹੈ, ਤੁਹਾਡਾ ਕੰਮ ਸਿਰਫ ਚੈਨਲ ਨੂੰ ਸਪੋਰਟ ਕਰਨਾ ਹੈ। ਬਾਕੀ ਜਿਵੇਂ ਹੀ ਕੋਈ ਭਾਈ ਅੰਮ੍ਰਿਤਪਾਲ ਸਿੰਘ ਜੀ ਦੀ ਐਨ ਐਸ ਏ ਨੂੰ ਲੈ ਕੇ ਕੋਈ ਨਿਊਜ਼ ਆਵੇਗੀ, ਸਭ ਤੋਂ ਪਹਿਲਾਂ ਮੈਂ ਤੁਹਾਡੇ ਤੱਕ ਪਹੁੰਚਾ ਦੂੰਗਾ। ਬਿਲਕੁਲ ਹੀ ਰੀਅਲੀ ਔਰ ਬਿਲਕੁਲ ਹੀ ਸੱਚੀ ਨਿਊਜ਼ ਤੁਹਾਡੇ ਤੱਕ ਪਹੁੰਚਾਉਣ ਦੀ ਜ਼ਿੰਮੇਵਾਰੀ ਲੈਂਦਾ ਹਾਂ ਮੈਂ। ਜਿਹੜੇ ਆਪਣੇ ਇੰਡੀਆ ਔਰ ਪੰਜਾਬ ਦੇ ਸੋਸ਼ਲ ਮੀਡੀਆ ਚੈਨਲ ਨੇ, ਉਹ ਸਾਰੇ ਵਿਕਾਊ ਚੈਨਲ ਹਨ। ਉਹ ਬਿਲਕੁਲ ਵੀ ਨਹੀਂ ਦੱਸਣਾ ਚਾਹੁੰਦੇ ਕਿ ਭਾਈ ਅੰਮ੍ਰਿਤਪਾਲ ਸਿੰਘ ਜੀ ਨਾਲ ਕੀ ਹੋਣਾ ਹੋਣ ਜਾ ਰਿਹਾ ਹੈ ਅਤੇ ਕਦੋਂ ਰਿਹਾ ਹੋ ਕੇ ਬਾਹਰ ਆ ਰਹੇ ਹਨ। ਬਿਲਕੁਲ ਵੀ ਨਹੀਂ ਦੱਸਣਾ ਚਾਹੁੰਦੇ ਉਹ, ਕਿਉਂਕਿ ਉਹ ਚੈਨਲ ਜੋ ਹੈ ਖਰੀਦੇ ਹੋਏ ਹਨ।
ਤਾਂ ਅਸੀਂ ਤੁਹਾਨੂੰ ਇਸ ਚੈਨਲ ਉੱਪਰ ਲਗਾਤਾਰ ਨਿਊਜ਼ ਦਿੰਦੇ ਰਹਾਂਗੇ ਕਿ ਭਾਈ ਸਾਹਿਬ ਹੋਰ ਕਦੋਂ ਬਾਹਰ ਆ ਰਹੇ ਹਨ। ਬਸ ਤੁਸੀਂ ਚੈਨਲ ਨੂੰ ਸਪੋਰਟ ਕਰਦੇ ਰਹੋ, ਠੀਕ ਹੈ, ਤੇ ਆਪਣੇ ਦੋਸਤਾਂ ਮਿੱਤਰ ਤੱਕ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਉਹਨਾਂ ਨੂੰ ਪਤਾ ਲੱਗੇ ਕਿ ਆਪਣੇ ਨਿਸ਼ਾਨ ਸਾਹਿਬ ਦਾ ਕਲਰ ਜੋ ਹੈ ਹੁਣ ਚੇਂਜ ਹੋਣ ਜਾ ਰਿਹਾ ਹੈ। ਚਲੋ ਜੀ, ਦਿਓ ਇਜਾਜ਼ਤ, ਮਿਲਦੇ ਹਾਂ ਕਿਸੇ ਅਗਲੀ ਵੀਡੀਓ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।